ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅੱਜ ਅਸੀਂ ਸੋਲਵ ਕਰ ਰਹੇ ਹਾਂ ਅਭਿਆਸ ਪਹਿਲੇ, ਭਾਵ ਕਿ ਚੈਪਟਰ ਪਹਿਲੇ, ਅਧਿਆਇ ਪਹਿਲੇ ਦੇ ਜੋ MCQs questions ਨੇ। ਸੋ ਇਹਨਾਂ ਦੇ ਵਿੱਚ ਅਸੀਂ ਹੁਣ ਤੱਕ ਜੋ ਵੀ ਐਕਸਰਸਾਈਜ਼ ਸੋਲਵ ਕੀਤੀਆਂ ਨੇ, ਉਹਨਾਂ ਨਾਲ ਰਿਲੇਟਡ ਅਸੀਂ ਜੋ ਹੈ MCQ solve ਕਰਨੇ ਨੇ, ਜੋ ਕਿ ਟ੍ਰਿਕੀ ਕੁਐਸਚਨ ਹੁੰਦੇ ਨੇ। ਪੂਰੇ ਦੇ ਪੂਰੇ ਜੋ ਵੀ NCERT ਦੇ ਅਸੀਂ ਪਹਿਲੇ ਚੈਪਟਰ ਨੂੰ ਸੋਲਵ ਕੀਤਾ ਹੈ, ਉਸ ਨਾਲ ਰਿਲੇਟਡ ਸਾਡੇ ਜੋ ਟ੍ਰਿਕੀ ਕੁਐਸਚਨ ਨੇ, ਉਹ ਅਸੀਂ ਸੋਲਵ ਕਰਨੇ ਆ। ਸੋ ਇੱਕ ਵਾਰ ਤੋਂ ਫੇਰ ਸਾਰੇ ਹੀ ਸਟੂਡੈਂਟਸ ਦਾ, ਟੀਚਰ ਸਾਹਿਬਾਨ ਦਾ, ਪੇਰੈਂਟਸ ਦਾ ਸਵਾਗਤ ਹੈ ਜੀ। ਤੇ ਚੈਨਲ ਦੇ ਉੱਪਰ ਜੋ ਵੀ ਸਾਡੇ ਸਾਥੀ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਸਾਡੀਆਂ ਵੀਡੀਓਜ਼ ਨੂੰ ਬੱਚਿਆਂ ਦੇ ਨਾਲ ਔਰ ਪੇਰੈਂਟਸ ਦੇ ਨਾਲ ਸ਼ੇਅਰ ਜ਼ਰੂਰ ਕੀਤਾ ਜਾਵੇ ਜੀ। Thank you. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਕੰਮ। ਸੋ ਪਹਿਲਾ ਕੁਐਸਚਨ ਹੈ ਜੀ, 5 ਅੰਕਾਂ ਦੀ, ਸੌਰੀ, 5 ਅੰਕਾਂ ਦੀ ਵੱਡੀ ਤੋਂ ਵੱਡੀ ਅਗੇਤਰ ਸੰਖਿਆ। ਸੋ ਤੁਹਾਡੇ ਯਾਦ ਹੋਣਾ ਹੈ, ਜਦੋਂ ਅਸੀਂ ਅਗੇਤਰ ਸਿੱਖਿਆ ਸੀ ਤਾਂ ਇਹ ਸਿੱਖਿਆ ਸੀ ਕਿਸੇ ਸੰਖਿਆ ਦਾ ਅਗੇਤਰ ਕਿਵੇਂ ਪਤਾ ਕਰਨਾ ਹੈ। ਸੋ ਅੱਜ ਅਸੀਂ ਵੱਡੀ ਤੋਂ ਵੱਡੀ 5 ਅੰਕਾਂ ਦੀ, ਸੋ 5 ਅੰਕ ਸਾਡੇ ਕੋਲੇ, ਅਸੀਂ ਨਿਸ਼ਾਨੀ ਲਗਾ ਲੈਂਦੇ ਹਾਂ, ਆ 5 ਹੋ ਗਏ। ਤੁਸੀਂ ਦੇਖੋ ਕਿ ਹਰੇਕ ਸਥਾਨ ਦੇ ਉੱਤੇ ਸਭ ਤੋਂ ਵੱਡਾ ਅੰਕ ਕਿਹੜਾ ਹੁੰਦਾ। 0 ਤੋਂ ਲੈ ਕੇ 9 ਤੱਕ ਸਾਡੇ ਕੋਲੇ 10 ਅੰਕ ਨੇ, ਉਹਨਾਂ ਵਿੱਚੋਂ ਸਭ ਤੋਂ ਵੱਡਾ ਕਿਹੜਾ ਜੀ? 9 ਹੈ। ਤਾਂ ਇਸ ਕਰਕੇ ਹਰੇਕ ਸਥਾਨਕ ਮੁੱਲ ਦੇ ਵਿੱਚ ਤੁਸੀਂ 9 ਭਰੋ ਤਾਂ ਤੁਹਾਡੇ ਕੋਲ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬਣ ਜੇਗੀ, ਕਿਉਂਕਿ ਇਸ ਤੋਂ ਵੱਡਾ ਅੰਕ ਹੀ ਨਹੀਂ ਹੈ। ਤਾਂ ਇਸ ਲਈ 99,999 5 ਅੰਕ ਹੋ ਗਏ ਜੀ। ਤਾਂ ਇਹ ਤੁਹਾਡੇ ਕੋਲ ਸਭ ਤੋਂ ਵੱਡੀ ਅਗੇਤਰ, 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋ ਜਾਏਗੀ। 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋ ਜਾਏਗੀ। ਹੁਣ ਸਾਨੂੰ ਪਤਾ ਲੱਗ ਗਿਆ ਕਿ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ। ਤਾਂ ਹੁਣ ਅਸੀਂ ਪਤਾ ਕੀ ਕਰਨਾ ਹੈ? ਅਗੇਤਰ, ਕਿਉਂਕਿ ਪਹਿਲਾਂ ਸਾਨੂੰ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਪਤਾ ਹੋਣੀ ਜ਼ਰੂਰੀ ਹੈ। ਅਸੀਂ ਉਸ ਦਾ ਅਗੇਤਰ ਫੇਰ ਹੀ ਕਰਾਂਗੇ। ਤਾਂ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅਗੇਤਰ ਅਸੀਂ 1 ਜੋੜਾਂਗੇ ਤਾਂ ਸਾਡੇ ਕੋਲੇ ਕੀ ਆ ਜਾਏਗਾ? 6 ਅੰਕ, ਜਿਹਦੇ ਵਿੱਚ 5 ਹੋਣਗੀਆਂ ਜ਼ੀਰੋਆਂ, ਭਾਵ ਕਿ ਕੀ ਬਣ ਜਾਏਗਾ? 1 ਲੱਖ, 1 ਨਾਲ 5 ਜ਼ੀਰੋਆਂ। ਹੁਣ ਇਸ ਨੂੰ ਅਸੀਂ ਸ਼ਾਰਟਕਟ ਵੀ ਕਰ ਸਕਦੇ ਹਾਂ, ਪਰ ਉਸ ਲਈ ਸਾਨੂੰ ਪਹਿਲਾਂ ਸਭ ਤੋਂ ਵੱਡੀ ਤੇ ਸਭ ਤੋਂ ਛੋਟੀ ਹਰੇਕ ਗਿਣਤੀ ਦੇ ਅੰਕਾਂ ਦੇ ਵਿੱਚ ਪਤਾ ਹੋਣਾ ਜ਼ਰੂਰੀ ਹੈ। ਤਾਂ ਇੱਥੇ ਸਾਡੇ ਕੋਲੇ ਆਨਸਰ ਆ ਜਾਏਗਾ ਜੀ C। ਸੋ ਹੁਣ ਅਸੀਂ ਆਨਸਰ ਪਤਾ ਕਰ ਲਿਆ C।
ਅਗਰ ਅਸੀਂ ਇਸ ਨੂੰ ਇੰਨਾ ਟਾਈਮ ਲਾਏ ਬਿਨਾਂ ਹੀ ਸੋਲਵ ਕਰਨਾ ਹੋਵੇ ਤਾਂ ਹਮੇਸ਼ਾ ਯਾਦ ਰੱਖਣਾ ਹੈ ਕਿ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੀ ਅਗੇਤਰ ਸੰਖਿਆ 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਹੋਵੇਗੀ, ਸਭ ਤੋਂ ਛੋਟੀ ਸੰਖਿਆ ਹੋਵੇਗੀ। ਤਾਂ ਕਿਸੇ ਵੀ ਗਿਣਤੀ ਦੇ ਵਿੱਚ ਹਮੇਸ਼ਾ ਸੰਖਿਆ ਜਿਹੜੀ ਮੰਨ ਲਓ 1 ਤੋਂ 0 ਤੋਂ ਸਟਾਰਟ ਹੋ ਗਈ। ਹੁਣ ਇੱਥੇ ਤਾਂ ਸਾਨੂੰ ਪਤਾ ਹੈ ਕਿ 9 ਤੱਕ ਸੰਖਿਆਵਾਂ ਜਾਂਦੀਆਂ ਨੇ, ਪਰ ਜਦੋਂ ਅਸੀਂ 2 ਅੰਕਾਂ ਦੀ ਗੱਲ ਕਰਦੇ ਹਾਂ, 3 ਅੰਕਾਂ ਦੀ ਗੱਲ ਕਰਦੇ ਹਾਂ ਜਾਂ 4 ਅੰਕਾਂ ਦੀ, ਸੋ ਇਸ ਸੰਬੰਧੀ ਤੁਸੀਂ ਸਾਡੇ ਚੈਨਲ ਦੇ ਉੱਤੇ ਵਿਜ਼ਿਟ ਕਰਕੇ ਨੰਬਰ ਸਿਸਟਮ ਇੱਕ ਵੀਡੀਓ ਅਸੀਂ ਪਹਿਲਾਂ ਪਾਈ ਸੀ, ਉਸ ਨੂੰ ਦੇਖ ਸਕਦੇ ਹੋ। ਉਸ ਦੇ ਵਿੱਚ ਨੰਬਰ ਸਿਸਟਮ ਦੇ ਵਿੱਚ A to Z ਸਾਰੀਆਂ ਸੰਖਿਆਵਾਂ ਬਾਰੇ, ਜਿਹੜੇ natural number, whole number, integers, rational, irrational, ਵੱਡੀ ਛੋਟੀ ਕਿੰਨੇ ਅੰਕਾਂ ਦੀਆਂ ਹੁੰਦੀਆਂ, ਸਭ ਤੋਂ ਵੱਡੀ ਤੇ ਸਭ ਤੋਂ ਛੋਟੀ ਦੇ ਵਿਚਕਾਰ ਕਿੰਨੀਆਂ ਹੁੰਦੀਆਂ, ਸਾਰੀਆਂ ਹੀ ਸੰਖਿਆਵਾਂ ਦੀ ਬਹੁਤ ਹੀ ਡਿਟੇਲਡ ਵੀਡੀਓ ਬਣਾਈ ਹੋਈ ਹੈ। ਸੋ ਉਸ ਵਿੱਚ ਜਾ ਕੇ ਤੁਸੀਂ ਚੰਗੀ ਤਰ੍ਹਾਂ ਹੋਰ ਡਿਟੇਲ 'ਚ ਜਿਹੜੇ ਵੀ ਸਾਡੇ ਭੈਣ ਭਰਾ ਸਿੱਖਣਾ ਚਾਹੁੰਦੇ ਨੇ ਉਹ ਦੇਖ ਸਕਦੇ ਨੇ। ਸੋ ਅਸੀਂ ਗੱਲ ਕਰ ਰਹੇ ਸੀ ਕਿ 2 ਅੰਕਾਂ ਦੀ ਵੱਡੀ ਤੋਂ ਵੱਡੀ, 3 ਅੰਕਾਂ ਦੀ ਵੱਡੀ ਤੋਂ ਵੱਡੀ ਜਾਂ ਸਭ ਤੋਂ ਛੋਟੀ ਤੋਂ ਛੋਟੀ। ਹੁਣ ਜੇ ਅਸੀਂ ਵੱਡੀ ਪਤਾ ਕਰਨੀ ਹੋਵੇ ਤਾਂ 2 ਅੰਕ ਨੇ ਤਾਂ 2, ਜਦੋਂ ਛੋਟੀ ਪਤਾ ਕਰਨੀ ਹੋਵੇ ਏਕੇ ਨਾਲ ਉਨੀਆਂ ਜ਼ੀਰੋਆਂ। 3 ਅੰਕਾਂ ਦੀ 999, ਸ਼ੁਰੂ ਹੋਊਗੀ ਇੱਥੋਂ, ਖਤਮ ਹੋਊਗੀ ਇੱਥੇ, ਛੋਟੀ ਤੋਂ ਸ਼ੁਰੂ ਹੋਊਗੀ, ਵੱਡੀ ਤੇ ਖਤਮ ਹੋਊ। ਤਾਂ 3 ਅੰਕਾਂ ਦੀ ਜਿੱਥੇ ਖਤਮ ਹੋ ਗਈ ਉਸ ਤੋਂ ਅਗਲੀ ਜਿਹੜੀ ਸੰਖਿਆ ਹੋਊਗੀ ਉਹ ਅਗਲੇ 4 ਅੰਕਾਂ ਦੀ, 5 ਅੰਕਾਂ ਦੀ ਸਭ ਤੋਂ ਛੋਟੀ ਹੋਏਗੀ। ਤਾਂ ਹੁਣ ਦੇਖੋ 999 'ਚ 1 ਜੋੜ ਦਿਓ ਤਾਂ ਉਹ ਕੀ ਹੋ ਜਾਏਗੀ? 1000 ਹੋ ਜਾਏਗੀ, ਜਿਹੜੀ ਕਿ 4 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਹੈ। ਤਾਂ ਹੁਣ 4 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 4 9 9999। ਹੁਣ ਇਹਦੇ ਵਿੱਚ ਜਦੋਂ ਤੁਸੀਂ ਜੋੜ ਦੋਗੇ 1, ਇਸ ਦੀ ਅਗੇਤਰ ਪਤਾ ਕਰੋਗੇ ਤਾਂ ਏਕੇ ਨਾਲ ਤੁਹਾਡੀਆਂ 4 ਜ਼ੀਰੋਆਂ ਲੱਗ ਜਾਣਗੀਆਂ, ਭਾਵ ਕਿ 10,000, 9999 ਦਾ ਕੀ ਬਣ ਜੂ? 10,000, ਜਿਹੜੀ ਕਿ 5 ਅੰਕਾਂ ਦੀ ਸਭ ਤੋਂ ਛੋਟੀ ਹੈ। ਤਾਂ 5 ਅੰਕਾਂ ਦੀ ਸਭ ਤੋਂ ਵੱਡੀ ਕਿਹੜੀ ਹੈਗੀ? 5 9 99,999। ਜਦੋਂ ਇਹਦੇ ਵਿੱਚ 1 ਜੋੜ ਦੋਗੇ ਤਾਂ ਫਿਰ 6 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਬਣ ਜੇਗੀ। ਇਸ ਤਰ੍ਹਾਂ ਸਾਡਾ ਆਨਸਰ ਇਹ ਆਇਆ। ਸੋ ਇਸ ਨੂੰ ਤੁਸੀਂ ਇਸ ਤਰ੍ਹਾਂ ਟ੍ਰਿਕ ਨਾਲ ਵੀ ਕਰ ਸਕਦੇ ਹੋ। ਅੱਗੇ ਜੀ ਪਹਿਲਾ ਕੁਐਸਚਨ ਹੋ ਗਿਆ। ਦੂਸਰਾ ਕੁਐਸਚਨ, 2 ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਨੇ? ਹਾਂਜੀ, ਇਹ ਵੀ ਕੁਐਸਚਨ ਬਹੁਤ ਪੁੱਛਿਆ ਜਾਂਦਾ। ਤਾਂ ਇਹਦੇ ਵਿੱਚੋਂ ਹੁਣ ਤੁਸੀਂ ਕੀ ਕਰਨਾ, ਕੁੱਲ ਕਿੰਨੀਆਂ ਸੰਖਿਆਵਾਂ ਨੇ? ਤਾਂ ਸਾਨੂੰ ਪਤਾ ਹੋਣਾ ਚਾਹੀਦਾ, ਹੁਣੇ ਕਰਕੇ ਹਟੇ ਹਾਂ ਕਿ 2 ਅੰਕਾਂ ਦੀ ਸੰਖਿਆ ਸ਼ੁਰੂ ਕਿੱਥੋਂ ਹੁੰਦੀ ਹੈ? 10 ਤੋਂ। ਤੇ ਲਾਸਟ ਹੈ ਕਿੰਨੀ ਹੈ? 99।
ਟੋਟਲ ਕਿੰਨੀ ਹੋ ਗਈ? ਲਾਸਟ ਤੇ ਸਭ ਤੋਂ ਛੋਟੀ, ਸਭ ਤੋਂ ਵੱਡੀ ਤੇ ਸਭ ਤੋਂ ਛੋਟੀ। ਹੁਣ ਕੀ ਕਰਨਾ ਹੈ? ਸਭ ਤੋਂ ਵੱਡੀ ਦੇ ਵਿੱਚੋਂ ਤੁਸੀਂ ਕੀ ਕਰਨਾ ਹੈ? ਆਹ ਵਾਲਾ ਜਿਹੜਾ ਸਭ ਤੋਂ ਛੋਟਾ, ਇਹਨੂੰ ਘਟਾ ਦੇਣਾ। ਕਿੰਨਾ ਆ ਗਿਆ ਜੀ? 89, 89। ਇਹਦੇ ਵਿੱਚ ਇੱਕ ਜੋੜ ਦੇਣਾ। ਕਿੰਨਾ ਆ ਗਿਆ ਜੀ? 90। ਤਾਂ ਦੋ ਅੰਕਾਂ ਦੀਆਂ ਤੁਹਾਡੇ ਕੋਲ ਕੁੱਲ ਸੰਖਿਆਵਾਂ ਕਿੰਨੀਆਂ ਹੋਣਗੀਆਂ? 90 ਹੋਣਗੀਆਂ। 10 ਤੋਂ ਲੈ ਕੇ 99 ਤੱਕ, 10 ਵੀ ਇਹਦੇ ਵਿੱਚ ਆ ਗਈ, 99 ਵੀ ਇਹਦੇ ਵਿੱਚ ਆ ਗਈ। ਸੋ ਅਸੀਂ ਇਹ ਫਾਰਮੂਲਾ ਕਿਉਂ ਵਰਤਿਆ? ਦੇਖੋ, ਜਦੋਂ ਤਾਂ ਤੁਸੀਂ ਕਿਸੇ ਦੋ ਸੰਖਿਆਵਾਂ ਦੇ ਵਿਚਕਾਰ ਕਿੰਨੀਆਂ ਸੰਖਿਆਵਾਂ ਨੇ, ਉਦੋਂ ਤਾਂ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਵੱਡੀ ਜਿਹੜੀ ਉੱਪਰਲੀ ਸੰਖਿਆ ਗਈ, ਉਹਦੇ ਵਿੱਚੋਂ ਸਭ ਤੋਂ ਹੇਠਲੀ ਘਟਾ ਦਿਓ ਤੇ ਉਹਦੇ ਵਿੱਚੋਂ ਇੱਕ ਹੋਰ ਘਟਾ ਦਿਓ, ਤਾਂ ਇਹ ਸੰਖਿਆਵਾਂ ਉਹਦੇ ਵਿਚਕਾਰ ਆ ਗਈਆਂ। ਭਾਵ ਕਿ ਨਾ ਤਾਂ ਵੱਡੀ ਜੋੜੀ, ਨਾ ਹੀ ਉਹਦੇ ਵਿੱਚ ਛੋਟੀ ਕਾਊਂਟ ਹੋਈ, ਤਾਂ ਵਿਚਕਾਰ ਆ ਗਿਆ ਇਹ। ਤਾਂ ਇੰਨੀਆਂ ਹੋਣਗੀਆਂ, ਭਾਵ ਕਿ ਇਹਦੇ ਵਿੱਚੋਂ ਅਸੀਂ ਦੋਨੇ ਹੀ ਕੱਢਤੀਆਂ। ਪਰ ਜਦੋਂ ਅਸੀਂ ਇਹ ਕਹਿਣਾ ਹੋਵੇ ਕਿ ਇਹ ਛੋਟੀ ਤੋਂ ਲੈ ਕੇ ਵੱਡੀ ਤੱਕ, ਭਾਵ ਕਿ 10 ਤੋਂ ਲੈ ਕੇ 99 ਤੱਕ ਕੁੱਲ ਕਿੰਨੀਆਂ ਸੰਖਿਆਵਾਂ ਨੇ, ਫਿਰ ਅਸੀਂ ਘਟਾ ਕੇ ਜੋ ਆ ਗਿਆ ਉਹਦੇ ਵਿੱਚ ਇੱਕ ਜੋੜ ਦੇਣਾ। ਕਿਉਂਕਿ ਜਦੋਂ ਅਸੀਂ ਘਟਾਉਣੇ ਆ, ਇਹਨੂੰ ਤਾਂ ਘਟਾਤਾ, ਆਹ ਵਿੱਚ ਸ਼ਾਮਲ ਹੋ ਗਈ, ਭਾਵ ਕਿ ਅਸੀਂ ਇਹਨੂੰ ਵੀ ਵਿੱਚ ਲੈਣਾ ਸੀ, ਇਸ ਲਈ ਇੱਕ ਸੰਖਿਆ ਰਹਿ ਗਈ, ਉਹਨੂੰ ਅਸੀਂ ਵਿੱਚ ਜੋੜਤਾ। ਤੇ ਜਦੋਂ ਅਸੀਂ ਵਿਚਕਾਰ ਪਤਾ ਕਰਦੇ ਹਾਂ, ਉਹਦੇ ਵਿੱਚ ਆਹ ਜਿਹੜੀ ਅਸੀਂ ਵਿੱਚ ਐਡ ਕਰ ਲਈ ਸੀ, ਉਹਨੂੰ ਅਸੀਂ ਘਟਾਤਾ। ਭਾਵ ਕਿ ਦੋਨਾਂ ਚੋਂ ਜਦੋਂ ਅਸੀਂ ਘਟਾਓ ਕਰਦੇ ਹਾਂ, ਇੱਕ ਜੁੜ ਜਾਂਦੀ ਹੈ, ਇੱਕ ਰਹਿ ਜਾਂਦੀ ਹੈ। ਇਸ ਲਈ ਅਸੀਂ ਇੱਕ ਜੋੜਦੇ ਜਾਂ ਘਟਾਉਣੇ ਆ ਜੀ। ਤਾਂ ਇਹ ਚੀਜ਼ ਤੁਹਾਨੂੰ ਪਤਾ ਲੱਗ ਗਈ ਹੋਣੀ ਆ। ਇਸ ਲਈ ਦੋ ਸੰਖਿਆਵਾਂ ਦੇ ਵਿਚਕਾਰ ਕਿੰਨੀਆਂ ਆਉਣਗੀਆਂ, ਤਾਂ ਤੁਹਾਨੂੰ ਪੁੱਛਿਆ ਜਾਵੇ ਤਾਂ 88 ਆਉਣਗੀਆਂ। ਜੇ ਸਭ ਤੋਂ ਦੋ ਅੰਕਾਂ ਦੀ ਛੋਟੀ ਤੋਂ ਵੱਡੀ ਤੱਕ ਕੁੱਲ ਕਿੰਨੀਆਂ ਸੰਖਿਆਵਾਂ ਨੇ, ਉਹ 90 ਨੇ, ਇੱਕ ਜੋੜ ਕੇ ਪਤਾ ਲੱਗੇਗਾ। ਇਸ ਚੀਜ਼ ਦਾ ਧਿਆਨ ਰੱਖਣਾ। ਸੋ ਇਹਨਾਂ ਨੇ ਪੁੱਛਿਆ ਕੁੱਲ ਕਿੰਨੀਆਂ ਸੰਖਿਆਵਾਂ ਨੇ, ਇਸ ਲਈ 90 ਸਾਡਾ ਆਨਸਰ ਆ ਜਾਏਗਾ। ਅੱਗੇ ਹੈ ਜੀ ਤੀਸਰਾ ਕੁਐਸਚਨ, ਪੰਜ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਪੰਜ ਅੰਕਾਂ ਦੀਆਂ ਕੁੱਲ ਕਿੰਨੀਆਂ ਸੰਖਿਆਵਾਂ ਹਨ? ਇਹ ਕਿਵੇਂ ਪਤਾ ਲੱਗੂਗਾ ਜੀ? ਦੇਖੋ, ਦੋ ਅੰਕਾਂ ਦੇ ਵਿੱਚ 90 ਹੋ ਗਿਆ ਸੀ, ਤਿੰਨ ਅੰਕਾਂ ਦੇ ਵਿੱਚ ਹੁਣ 0 0 ਲਾਈ ਚੱਲੋ 900, ਚਾਰ ਦੇ ਵਿੱਚ 9000, ਪੰਜ ਦੇ ਵਿੱਚ 90,000। ਸੋ ਪੰਜ ਦੇ ਵਿੱਚ ਫਿਰ ਕਿੰਨਾ ਆ ਜਾਏਗਾ? ਡੀ ਪਾਰਟ 90,000 ਆ ਜਾਏਗਾ ਜੀ। ਸਮਝ ਆ ਗਈ? ਜਦੋਂ ਇੱਕ ਵਾਰੀ ਅਸੀਂ ਪਤਾ ਕਰ ਲਿਆ ਤਾਂ ਉਸ ਤੋਂ ਬਾਅਦ ਅਸੀਂ ਆਪਣੇ ਆਪ ਹੀ ਪਤਾ ਕਰਦੇ ਰਹਿਣਾ ਕਿ ਕੁੱਲ ਕਿੰਨੀਆਂ ਆ ਗਈਆਂ। ਹਾਂਜੀ, ਅੱਗੇ ਅਗਲਾ ਸਵਾਲ ਜੀ ਚੌਥਾ। ਚੌਥੇ ਦੇ ਵਿੱਚ ਹੈ ਜੀ 4 6 8 9 0 ਤੋਂ ਬਣੀ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਤਾਂ ਸਾਡੇ ਕੋਲ ਅੰਕ ਕਿਹੜੇ ਕਿਹੜੇ ਨੇ? 4 6 8 9 0। ਤਾਂ ਹੁਣ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਅਸੀਂ ਦੋਨੇ ਹੀ ਬਣਾ ਸਕਦੇ ਹਾਂ, ਪਰ ਇੱਥੇ ਇਹਨਾਂ ਨੇ ਕਿਹਾ ਛੋਟੀ ਤੋਂ ਛੋਟੀ। ਤਾਂ ਜਦੋਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੈ ਤਾਂ 0 ਹਮੇਸ਼ਾ ਅਸੀਂ ਪਹਿਲੇ ਨੰਬਰ ਤੇ ਨਹੀਂ ਲਗਾਉਣੀ। ਜਿਹੜੇ ਅੰਕ ਬਚ ਗਏ ਉਹਨਾਂ ਚੋਂ ਸਭ ਤੋਂ ਛੋਟਾ ਪਹਿਲਾਂ ਲਿਖਣਾ, ਫੇਰ ਦੂਜੇ ਨੰਬਰ ਤੇ 0 ਲਿਖਣੀ ਹੈ, ਫੇਰ ਜਿਹੜੇ ਬਚ ਗਏ ਉਹਨਾਂ ਚੋਂ ਛੋਟੇ ਤੋਂ ਵੱਡੇ ਵੱਲ ਨੂੰ ਲਿਖ ਦਿਓ। ਤਾਂ 5 ਅੰਕਾਂ ਦੀ ਜਿਹੜੀ ਸਾਡੇ ਕੋਲੇ ਛੋਟੀ ਤੋਂ ਛੋਟੀ ਇਹਨਾਂ ਅੰਕਾਂ ਤੋਂ ਮਿਲ ਕੇ ਬਣੀ ਸੰਖਿਆ ਹੋਏਗੀ, ਉਹ 40,689 ਹੋ ਜਾਏਗੀ ਜੀ। ਡੀ ਪਾਰਟ ਇਹਦਾ ਆਨਸਰ ਆ ਜਾਏਗਾ। ਅੱਗੇ ਜੀ 59,059। ਤਾਂ 59,000 ਲਿਖਿਆ ਜੀ। 59,000 ਦੇ ਵਿੱਚ ਕੁੱਲ ਅੰਕ ਕਿੰਨੇ ਹੋਣਗੇ? ਪੜ੍ਹ ਲਓ। 10,000 ਤੱਕ ਚਲਿਆ ਗਿਆ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ 59,000, ਹਜ਼ਾਰ ਕਿੰਨੇ ਆ ਗਏ? ਇੰਨੇ। ਉਸ ਤੋਂ ਬਾਅਦ ਇਕੱਲਾ 59 ਹੈ, ਭਾਵ ਕਿ ਦਹਾਈ ਤੱਕ ਹੈ। ਤਾਂ 59,059, ਤਾਂ ਫਿਰ 100 ਕਿੱਧਰ ਗਿਆ? ਉੱਥੇ ਹੈ ਨਹੀਂ ਜੀ ਕੁਛ। ਤਾਂ 59,059 ਸਾਡੇ ਕੋਲੇ ਸੀ ਆਨਸਰ ਆ ਗਿਆ। ਇਸ ਤਰ੍ਹਾਂ ਅਸੀਂ ਹੁਣ ਅਗਲਾ ਸਵਾਲ ਸੋਲਵ ਕਰਾਂਗੇ। ਸੰਖਿਆ 26,573 ਵਿੱਚ 6 ਦਾ ਸਥਾਨਕ ਮੁੱਲ। ਬੜਾ ਸੌਖਾ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ 6 ਕਿਹਦੇ ਤੇ ਹੈ ਜੀ? ਹਜ਼ਾਰ ਤੇ। ਤਾਂ 6 ਦਾ ਸਥਾਨਕ ਮੁੱਲ ਕੀ ਹੋ ਗਿਆ? 6000। ਅੱਗੇ ਜੀ ਵਿਸਤ੍ਰਿਤ ਸੰਖਿਆ 20,000, 5000, 30 ਤੇ 4। 20,000 ਤੇ 5000 ਕਿੰਨੇ ਬਣ ਗਏ ਜੀ? 25,000। ਅੱਗੇ 30 ਤੇ 4 ਬਣ ਗਏ 34, ਤਾਂ ਕਿੰਨਾ ਬਣ ਗਿਆ ਜੀ? 25,034। ਕਿੰਨਾ ਬਣ ਗਿਆ? 25,034, ਕਿਉਂਕਿ 100 ਹੈ ਹੀ ਨਹੀਂ, ਇਸ ਲਈ 100 ਦੀ ਥਾਂ ਤੇ ਕੀ ਬਣ ਗਿਆ? 0। ਇਹ ਨਹੀਂ ਹੈਗਾ ਕਿ ਉਹਨੂੰ ਲਿਖੋ ਹੀ ਨਾ, ਫਿਰ ਤਾਂ ਉਹ 10,000 ਤੋਂ ਸਿੱਧਾ 1000 ਤੇ ਆਜੂ, 2534 ਬਣ ਜੂ, ਪਰ ਅਸੀਂ ਲਿਖਣਾ ਕਿੰਨਾ ਹੈ? 25,034। ਸੋ ਇਸ ਤਰ੍ਹਾਂ ਹੁਣ ਅਸੀਂ ਕਰਦੇ ਹਾਂ ਜੀ ਅਗਲਾ ਸਵਾਲ ਅੱਠਵਾਂ। ਅੱਠਵੇਂ ਸਵਾਲ ਦੇ ਵਿੱਚ ਸਾਡੇ ਕੋਲ 5 ਅੰਕ ਦਿੱਤੇ ਨੇ, 7 8 6 7 9। ਇਹਨਾਂ ਤੋਂ ਬਣੀ ਅਸੀਂ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਪਤਾ ਕਰਨੀ ਹੈ। ਤਾਂ ਸਾਡੇ ਕੋਲ ਅੰਕ ਨੇ 7 8 6 7 9। ਤਾਂ ਜਦੋਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਬਣਾਉਣੇ ਆ ਤਾਂ ਸਭ ਤੋਂ ਵੱਡਾ ਅੰਕ ਪਹਿਲਾਂ, ਫਿਰ ਜੋ ਬਚ ਗਏ ਉਹਨਾਂ ਦੇ ਵਿੱਚੋਂ ਵੱਡਾ, ਫਿਰ ਜੋ ਬਚ ਗਏ ਉਹਨਾਂ ਚੋਂ ਵੱਡਾ, ਫਿਰ ਲਾਸਟ ਤੇ ਸਭ ਤੋਂ ਛੋਟਾ। ਤਾਂ ਆਹ ਸੰਖਿਆ ਸਾਡੇ ਕੋਲ ਬਣ ਜੇਗੀ। ਤਾਂ ਕੀ ਆ ਗਈ?
776 ਹੈ ਜਿਹੜੀ ਸਾਡੇ ਕੋਲੇ ਸੰਖਿਆ ਬਣ ਜਾਣੀ ਹੈ। ਸੋ ਅਗਲਾ ਸਵਾਲ ਜੀ, ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਵਿੱਚ 8 ਦਾ ਸਥਾਨਕ ਮੁੱਲ 8000 ਹੈ? ਤਾਂ ਹਜ਼ਾਰਵੇਂ ਥਾਂ ਤੇ ਜਿੱਥੇ 8 ਆਉਂਦਾ ਉਹ ਵਾਲਾ ਆਨਸਰ ਆ ਜਾਏਗਾ। ਤਾਂ ਇਹਦੇ ਵਿੱਚ 8 100 ਤੇ ਆਉਂਦਾ, ਇਹਦੇ ਵਿੱਚ 8 ਇਕਾਈ ਤੇ ਆਉਂਦਾ, ਇਹਦੇ ਵਿੱਚ 8 ਦਹਾਈ ਤੇ ਆਉਂਦਾ, ਇਹਦੇ ਵਿੱਚ 8 ਹਜ਼ਾਰ ਤੇ ਆਉਂਦਾ। ਤਾਂ ਡੀ ਸਾਡਾ ਉੱਤਰ ਹੋ ਗਿਆ ਜੀ। ਤਾਂ ਅਸੀਂ ਪਹਿਲਾਂ ਹੀ ਸਵਾਲ ਬਹੁਤ ਸਾਰੇ ਇਸ ਤਰ੍ਹਾਂ ਦੇ ਕਰ ਚੁੱਕੇ ਹਾਂ। ਸੋ ਦੇਖਦੇ ਹਾਂ ਜੀ ਹੁਣ ਅਗਲਾ ਸਵਾਲ। 10ਵੇਂ ਸਵਾਲ ਦੇ ਵਿੱਚ ਜੀ ਗੱਲ ਆ ਗਈ ਰੋਮਨ ਅੰਕਾਂ ਦੀ। ਤਾਂ ਰੋਮਨ ਅੰਕ ਤੁਸੀਂ ਪਹਿਲਾਂ ਵੀ ਕੀਤੇ ਨੇ, ਸਿੱਖੇ ਨੇ, ਚੌਥੀ ਕਲਾਸ 'ਚ ਵੀ ਕੀਤੇ ਹੋਣੇ ਆ। ਸੋ 48 ਦਾ ਅਸੀਂ ਰੋਮਨ ਅੰਕ ਦੱਸਣਾ ਜੀ। 48 ਦਾ ਰੋਮਨ ਅੰਕ ਕਿੰਨਾ ਹੁੰਦਾ? ਸਾਨੂੰ ਪਤਾ ਹੈ ਕਿ L 50 ਹੁੰਦੀ ਹੈ, X 10 ਹੁੰਦੀ ਹੈ। ਤਾਂ ਅਸੀਂ 40 ਕਿਵੇਂ ਲਿਖਦੇ ਹਾਂ ਜੀ? ਐਂ ਲਿਖਦੇ ਹਾਂ। ਤੇ 8 ਕਿਵੇਂ ਲਿਖਦੇ ਹਾਂ? 5, 6, 7, 8 ਲਿਖਦੇ ਹਾਂ। ਤਾਂ ਇਹ ਬਣ ਗਿਆ ਸਾਡਾ 48। ਪਰ ਜੇ ਆ ਜੇ 49, ਜੇ ਤੁਹਾਨੂੰ ਕਿਹਾ ਜਾਵੇ 49 ਲਿਖ ਕੇ ਦਿਖਾਓ, ਫਿਰ ਅਸੀਂ 50 ਦੇ ਵਿੱਚੋਂ ਇੱਕ ਘਟਾ ਕੇ ਲਿਖਾਂਗੇ। 50 ਕਿਵੇਂ ਲਿਖਿਆ ਜਾਂਦਾ ਹੈ? 50 ਕਿਵੇਂ ਲਿਖਿਆ ਜਾਂਦਾ ਹੈ? ਆ ਹੁਣੀ ਦੱਸ ਕੇ ਹਟੇ ਆ। ਫਿਰ ਜੇ ਚੋਂ ਇੱਕ ਘਟਾਉਣਾ ਹੋਵੇ, ਫਿਰ ਕਿਵੇਂ ਲਿਖੋਗੇ? ਤਾਂ ਅਸੀਂ L ਦੇ ਵਿੱਚ ਇੱਕ ਘਟਾ ਕੇ ਨਹੀਂ ਲਿਖ ਸਕਦੇ। ਤਾਂ 49 ਲਿਖਣ ਦਾ ਫਾਰਮੂਲਾ ਵੀ ਸਾਡੇ ਕੋਲੇ ਕਿਵੇਂ ਆਊਗਾ ਜੀ? ਉਵੇਂ ਹੀ ਆਊਗਾ, 9 ਪਾ ਕੇ, ਭਾਵ ਕਿ ਪਹਿਲਾਂ 40, ਫਿਰ 9, 49। ਠੀਕ ਹੈ ਜੀ, ਕਿਉਂਕਿ ਜਦੋਂ ਸਿੰਬਲ ਚੇਂਜ ਹੁੰਦਾ ਉਦੋਂ ਅਸੀਂ ਇਹਨੂੰ ਯੂਜ਼ ਨਹੀਂ ਕਰ ਸਕਦੇ, ਡਾਇਰੈਕਟ ਨਹੀਂ ਲਿਖ ਸਕਦੇ, ਨਾ ਹੀ ਰੋਮਨ ਅੰਕਾਂ ਦੇ ਵਿੱਚ ਲਿਖਿਆ ਜਾਂਦਾ। ਸੋ ਸਾਡੇ ਕੋਲੇ ਫਿਰ ਆਨਸਰ ਕਿਹੜਾ ਆ ਗਿਆ ਜੀ? ਸੀ ਆ ਗਿਆ। ਸੋ ਇਸ ਤਰ੍ਹਾਂ ਤੁਸੀਂ ਰੋਮਨ ਅੰਕ ਵੀ ਸਿੱਖਣੇ ਆ। 1 ਤੋਂ 100 ਤੱਕ ਜਿਹੜੇ ਤੁਹਾਡੇ ਰੋਮਨ ਅੰਕ ਨੇ, ਉਹ ਤੁਸੀਂ ਜ਼ਰੂਰ ਕਰਨੇ ਨੇ। ਖਾਸ ਖਾਸ ਅਸੀਂ ਇੱਥੇ ਅੱਜ ਦੱਸ ਦਿੰਨੇ ਆ। ਇਹਦਾ ਆਨਸਰ ਸੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ 1 ਤੋਂ ਲੈ ਕੇ 3 ਤੱਕ ਜਿਹੜੇ ਹੈਗੇ ਨੇ, 1, 2, 3 ਐਂ ਲਿਖੇ ਜਾਂਦੇ ਆ ਜੀ। ਫਿਰ ਜਿਹੜਾ 4 ਆ ਜਾਂਦਾ, ਉਹਦਾ ਸਿੰਬਲ ਆ ਜਿਹੜਾ ਉਹ 5 ਤੋਂ 1 ਘਟਾ ਕੇ, ਤਾਂ 5 ਦਾ ਸਿੰਬਲ ਹੈ V, ਤਾਂ 4 ਆ ਜਾਏਗਾ 1 ਘਟਾ ਕੇ ਇੱਦਾਂ ਜੀ। ਫਿਰ ਤੁਹਾਡਾ 8 ਤੱਕ ਐਂ ਹੀ ਚੱਲਣਾ, 5, 6, 7, 8, ਉਸ ਤੋਂ ਬਾਅਦ ਆ ਗਿਆ ਜੀ 9। 9 ਆਏਗਾ 10 ਦੇ ਸਿੰਬਲ ਨਾਲ, 10 ਦਾ ਸਿੰਬਲ ਹੈ X, ਸੋ ਇੱਕ ਘਟਾ ਦਿਓ, ਜਦੋਂ ਤੁਸੀਂ ਖੱਬੇ ਪਾਸੇ ਲਾ ਦੋਗੇ ਤਾਂ ਤੁਹਾਡੇ ਕੋਲ ਇੱਕ ਘਟ ਜਾਏਗਾ, ਜਦੋਂ ਸੱਜੇ ਪਾਸੇ ਲਾ ਦੋਗੇ ਤਾਂ ਇੱਕ ਜੁੜ ਜਾਏਗਾ। ਸੋ ਅੱਗੇ 11, 12, 13 ਤੱਕ ਉਵੇਂ ਹੀ ਚੱਲੇਗਾ। ਫਿਰ 10 ਦੇ ਨਾਲ 4 ਲੱਗ ਜਾਏਗਾ, 14 ਬਣ ਜਾਏਗਾ, 5 ਲੱਗ ਜਾਏਗਾ, 15 ਬਣ ਜਾਏਗਾ, 6, 7, 8 ਲੱਗ ਜਾਏਗਾ 18 ਤੱਕ, ਫਿਰ 9, 9, ਦੋ ਵਾਰੀ x ਆ ਜਾਏਗਾ ਤਾਂ 20 ਬਣ ਜਾਏਗਾ। ਸੋ ਇਸ ਤਰ੍ਹਾਂ ਅਸੀਂ ਅੱਗੇ ਚੱਲਦੇ ਜਾਵਾਂਗੇ। ਤਾਂ ਸਾਡੇ ਕੋਲ ਫਿਰ ਅੱਗੇ 50 ਦਾ ਅੰਕ ਬਦਲਦਾ ਜੀ, ਸਿੰਬਲ ਬਦਲਦਾ, L ਆ ਗਿਆ। ਤੇ ਸਾਡੇ ਕੋਲੇ 100 ਦਾ ਹੁੰਦਾ ਜੀ C, sanctuary. ਸੋ C 100 ਤੱਕ ਤੁਸੀਂ ਪਹਿਲਾਂ ਜ਼ਰੂਰ ਸਿੱਖਣੇ ਨੇ, ਅੱਗੇ D, M ਵੀ ਹੁੰਦੇ ਨੇ, ਉਹ ਤੁਸੀਂ ਬਾਅਦ ਦੇ ਵਿੱਚ ਸਿੱਖਣੇ, ਪਹਿਲਾਂ 100 ਤੱਕ ਜ਼ਰੂਰ ਕਰਨਾ। ਸੋ ਅਸੀਂ ਦੇਖਦੇ ਹਾਂ ਜੀ ਹੁਣ ਅਗਲਾ ਸਵਾਲ ਸਾਡੇ ਕੋਲੇ ਜੀ ਅੱਗੇ ਹੈ 11ਵਾਂ ਸਵਾਲ। 11ਵੇਂ ਦੇ ਵਿੱਚ 85 ਨੂੰ ਰੋਮਨ ਅੰਕ ਵਿੱਚ ਜ਼ਰੂਰ ਲਿਖਣਾ ਜੀ। ਦੱਸੋ ਹੁਣ 85 ਕਿਵੇਂ ਲਿਖਿਆ ਜਾਊਗਾ? ਤਾਂ ਸਾਨੂੰ ਪਤਾ ਹੈ ਜੀ ਕਿ ਜਿੰਨਾ ਚਿਰ ਅਸੀਂ 90 ਤੇ ਨਹੀਂ ਪਹੁੰਚਦੇ, ਉਨਾ ਟਾਈਮ ਸਾਨੂੰ 50 ਦੀ ਵਰਤੋਂ ਕਰਨੀ ਪੈਣੀ ਆ। 50 ਮਤਲਬ ਆਹ ਹੋ ਗਿਆ। ਉਸ ਤੋਂ ਬਾਅਦ ਉਹਦੇ ਵਿੱਚ 30 ਜੋੜਾਂਗੇ ਤਾਂ 30 ਕਿਵੇਂ ਲਿਖਿਆ ਜਾਊਗਾ ਜੀ? ਤਿੰਨ ਵਾਰੀ x। ਉਸ ਤੋਂ ਬਾਅਦ ਆ ਗਿਆ ਜੀ ਫਿਰ 5। 5 ਦਾ ਸਾਡੇ ਕੋਲ ਸਾਈਨ ਕੀ ਆ? V। ਤਾਂ ਇਹ ਬਣ ਗਿਆ ਜੀ 85। ਤਾਂ 85 ਕਿੱਥੇ ਹੈ ਜੀ ਫਿਰ? 50 ਤੇ 30 80 ਤੇ 5 85, ਡੀ ਆਨਸਰ ਆ ਗਿਆ ਜੀ ਇਹਦਾ। ਸੋ ਉਮੀਦ ਹੈ ਕਿ ਤੁਹਾਨੂੰ ਇਹ ਸਮਝ ਆ ਗਿਆ ਹੋਣਾ। ਸੋ ਦੇਖਦੇ ਹਾਂ ਜੀ ਅਗਲਾ ਸਵਾਲ। ਅਗਲੇ ਸਵਾਲ ਦੇ ਵਿੱਚ 12ਵਾਂ ਸਵਾਲ ਹੈ ਜੀ। ਅੱਗੇ ਆ ਗਈ 10,000 ਦੀ ਪਿਛੇਤਰ, 10,000 ਦੀ ਪਿਛੇਤਰ। ਤਾਂ 10,000 ਪਿਛੇਤਰ, ਇਹਦੇ ਵਿੱਚ ਕਿੰਨੇ ਅੰਕ? 1, 2, 3, 4, 5, 5 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਤਾਂ ਇਹਦਾ ਪਿਛੇਤਰ 4 ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਹੋਏਗੀ। ਘਟਾ ਕੇ ਦੇਖ ਲਓ, 9999, 9999 ਹੋਵੇਗੀ। ਸੋ ਇਸ ਤਰ੍ਹਾਂ ਇਸ MCQs exercise ਦੇ ਜਿਹੜੇ ਕੁਐਸਚਨ ਬਚ ਗਏ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕਰਵਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਜੋ ਹੈ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਦਬਾਉਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਅਸੀਂ ਅਗਲੀ ਵੀਡੀਓ ਦੇ ਵਿੱਚ, ਜੋ ਇਸ ਐਕਸਰਸਾਈਜ਼ ਦੇ ਕੁਐਸਚਨ ਆਪਣੇ ਕੋਲ ਰਹਿ ਗਏ ਉਹ ਅਸੀਂ ਸੋਲਵ ਕਰਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਹੀ ਵੀਡੀਓ ਚੈਨਲ ਤੇ ਆਵੇਗੀ। Thank you ਜੀ।